ਕਿਸੇ ਦੀ ਯਾਰ ਗੱਲ ਤੇ ਸੁਣ ਲਿਆ ਕਰੋ ਪਲੀਜ਼। ਇਸ ਤਰ੍ਹਾਂ ਸੀ, ਇੱਕ ਮਿੰਟ ਸੁਣ, ਜਦੋਂ ਬੀਏਸੀ ਦੀ, ਇੱਕ ਮਿੰਟ, ਬੀਏਸੀ ਦੀ ਮੀਟਿੰਗ ਦੇ ਵਿੱਚ ਸਪੀਕਰ ਸਾਹਿਬ ਸੀ, ਗਵਰਨਮੈਂਟ ਦੇ ਵੱਲੋਂ ਸਾਹਿਬ ਬਲਕਾਰ ਸਿੰਘ ਸੀ, ਅਮਨ ਅਰੋੜਾ ਜੀ ਸਨ, ਆਪੋਜੀਸ਼ਨ ਵੱਲੋਂ ਮੈਂ ਸੀ ਕਾਂਗਰਸ ਵੱਲੋਂ, ਨਛੱਤਰਪਾਲ ਜੀ ਸਨ ਬਹੁਜਨ ਸਮਾਜ ਵੱਲੋਂ, ਡਾਕਟਰ ਸੁੱਖੀ ਜੀ ਸਨ ਅਕਾਲੀ ਦਲ ਵੱਲੋਂ ਤੇ ਜੰਗੀ ਲਾਲ ਮਹਾਜਨ ਜੀ ਸਨ ਬੀਜੇਪੀ ਵੱਲੋਂ। ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ, ਕਮਿਟਮੈਂਟ ਕਿ ਹਾਊਸ, ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ, ਨਾ ਗਵਰਨਰ ਐਡਰੈਸ ਦੇ ਨਾ ਬਜਟ ਦੇ, ਇੱਕ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਕੰਮ ਚੱਲੇਗਾ ਜੀ? ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ, ਜਦੋਂ ਤੱਕ 6 ਵਜਣ, 7 ਵਜਣ, ਸਾਰਿਆਂ ਨੂੰ ਟਾਈਮ ਦੇਵਾਂਗੇ। ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ ਵੇਖੋ, it is the word, ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ, ਜਿਹੜੀ ਇੱਕ ਅਸ਼ੋਰੈਂਸ ਹੈ ਟੂ ਆਲ ਦੀ ਕੁਲੀਗਸ, ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ, ਫਿਰ whom should we believe? And ਬਕਾਇਦਾ ਤੌਰ ਅਸੀਂ ਹੁਣ ਉੱਤੇ ਗਏ ਸੀ, ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ ਐਂਡ he has accepted ਕਿ okay, let me go there, ਮੈਂ ਮੌਕਾ ਦੇਣਾ ਬੋਲਣ ਦਾ। ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ ਜੀ। ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ, ਸ਼ਾਹਕੋਟ ਜੀ ਮੇਰੇ ਨਾਲ ਨੇ, ਰਾਜਕੁਮਾਰ ਜੀ ਮੇਰੇ ਨਾਲ ਨੇ। ਬਕਾਇਦਾ ਤਾਂ ਹੁਣ ਨਛੱਤਰਪਾਲ ਜੀ ਗਏ ਸੀ, ਇਆਲੀ ਸਾਹਿਬ ਗਏ ਸੀ, ਸੁੱਖੀ ਜੀ ਗਏ ਸੀ। ਅਸੀਂ ਗੱਲ ਕਹੀ, ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ, ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ, ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਉਂਦੀ ਹੈ, ਰੋੜੀ ਜੀ ਨੂੰ ਘੁਲਾ ਦਿਓ, 2 ਘੰਟੇ ਉਹ ਬਹਿ ਜਾਣਗੇ ਤੁਹਾਡੀ ਕੁਰਸੀ ਤੇ।
ਪਰ ਬਾਜਵਾ ਜੀ, ਉਹ ਕਹਿੰਦੇ ਕਿ ਸਾਰੀ ਕਾਂਗਰਸ ਦਾ ਟਾਈਮ ਬਾਜਵਾ ਹੋਰਾਂ ਨੇ ਲੈ ਲਿਆ, ਅਸੀਂ ਦੇ ਨਹੀਂ ਸਕਦੇ। ਵੜਿੰਗ ਹੋਰਾਂ ਨੂੰ ਸਾਫ਼ ਤੌਰ ਤੇ ਸਪੀਕਰ ਬੋਲਦੇ ਨੇ।
ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ, ਜਦੋਂ ਸਾਨੂੰ ਅਸ਼ੋਰੈਂਸ ਦਿੱਤੀ ਸਪੀਕਰ ਸਾਹਿਬ ਨੇ ਕਿ ਭਾਵੇਂ 6 ਵਜੇ ਤੱਕ ਹਾਊਸ ਚੱਲੇ, ਅਸੀਂ ਹਾਊਸ ਚਲਾਵਾਂਗੇ, ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ। ਐਂਡ ਅੰਦਰ ਵੀ he is committed, he said okay, ਮੈਨੂੰ ਹਾਊਸ ਕਨਵੀਨ ਕਰ ਲੈਣ ਦਿਓ। ਤੇ ਵੇਖੋ, ਸਾਨੂੰ ਇੱਥੇ ਰੋਕ ਲਿਆ, ਲੀਡਰ ਆਫ the opposition ਨੂੰ ਬਾਹਰ ਰੋਕ ਲਿਆ।
ਹੁਣ ਤੁਹਾਡੇ ਕਿੰਨੇ ਕਿੰਨੇ ਐਮਐਲਏ ਅੰਦਰ ਹੈ ਤੁਹਾਡੇ?
ਨੇਮ ਵੀ ਕੀਤਾ ਗਿਆ?
ਆ ਗਏ ਮੇਰੇ ਸਾਰੇ।
ਇਹ ਨੇਮ ਤੇ ਕੀਤਾ ਪੰਜ ਚਾਰ ਅੰਦਰ ਆ ਗਏ ਨੇ ਕਿਤੇ?
ਵੜਿੰਗ ਸਾਹਿਬ ਆ ਗਏ ਵਾ। ਹਾਂ, ਉਹ ਗਏ, ਉੱਧਰ ਗਏ।
ਅੱਛਾ, ਪੰਜ ਚਾਰ ਸਨ ਜੀ, ਪਤਾ ਨਹੀਂ ਹੁਣ ਕਿਹੜਾ ਕਿਹੜਾ।
ਕਿੰਨੇ ਐਮਐਲਏ ਤੁਹਾਡੇ ਅੰਦਰ ਹੈ?
ਉੱਥੇ ਰਾਜਾ ਵੜਿੰਗ ਜੀ ਅੰਦਰ ਸਨ, ਮੇਰਾ ਖਿਆਲ ਉਹਦੇ ਵਿੱਚ ਇੱਕ ਪਾੜਾ ਸਾਹਿਬ ਅੰਦਰ ਨੇ, ਵਿਕਰਮ ਚੌਧਰੀ ਉੱਥੇ, ਬਾਬਾ ਹੈਨਰੀ ਜੀ ਉੱਥੇ ਨੇ, ਮੈਂ ਕਿਹਾ ਸੁੱਖ ਸਰਕਾਰੀਆ ਕਿ ਕੌਣ ਹੋ ਸਕਦੇ ਨੇ। ਉਹ ਬਕਾਇਦਾ ਤੋਂ ਅਸੀਂ ਗੱਲ ਕਰਕੇ ਆਏ and we came with them. ਅਸੀਂ ਆਏ ਜੇ ਇੱਥੇ ਇਹਨਾਂ ਦਰਵਾਜ਼ੇ ਬੰਦ ਕਰ ਦਿੱਤੇ।
ਬਿਲਕੁਲ।
ਚਲੋ ਉਧਰ ਜੀ।